ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕੁਝ ਕੁ ਦਿਨ ਪਹਿਲਾਂ ਇੱਕ sindhi booti ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਇੱਕ ਭੈਣ ਦਾ ਮੈਸੇਜ ਆਇਆ ਕਿ ਸਲੋ ਟਾਂਕਾ ਭਰ ਕੇ ਦੱਸੋ, ਤੇ ਇੱਕ ਦੋ ਮੈਸੇਜ ਹੋਰ ਵੀ ਆਇਆ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਨੂੰ ਕੋਈ ਨਹੀਂ ਸਿਖਾ ਸਕਦਾ ਜਾਂ ਸਾਡੇ ਪੱਲੇ ਨਹੀਂ ਪੈਂਦੀ ਕੁਛ ਐਵੇਂ ਦਾ। ਤਾਂ ਇਹੋ ਜਿਹਾ ਕੁਛ ਨਹੀਂ ਹੁੰਦਾ, ਬਿਲਕੁਲ ਆਸਾਨ ਹੈ ਇਹ। ਆਪਾਂ ਇੱਕ ਵਾਰੀ ਇਹੀ ਬੂਟੀ ਹੈ ਜਿਹੜੀ ਦੁਬਾਰਾ ਤੋਂ ਬਣਾ ਲੈਂਦੇ ਆ, ਠੀਕ ਹੈ ਜੀ। ਤੇ ਬਿਲਕੁਲ ਸਲੋ ਟਾਂਕਾ ਭਰ ਕੇ ਆਪਾਂ ਇਹ ਬੂਟੀ ਦੁਬਾਰਾ ਬਣਾਉਣੇ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਿਆਂ ਕਿ ਆਪਾਂ ਜਦੋਂ ਟਰੇਸ ਬਣਾਉਣੇ ਆ ਜਾਂ ਸੂਟ ਤੇ ਬਣਾਉਣੀ ਹੁੰਦੀ ਆ, ਉਦੋਂ ਤਾਂ ਤੁਸੀਂ ਜਿਵੇਂ ਇਹ ਸਕੇਲ ਆਪਣੇ ਕੋਲੇ, ਤਾਂ ਸਕੇਲ ਦਾ 6 ਤੋਂ 7 ਕੁ ਪੁਆਇੰਟ, ਠੀਕ ਹੈ। ਜਿਵੇਂ 1 ਸੈਂਟੀਮੀਟਰ ਹੈ ਇਹ, ਪੂਰਾ ਸੈਂਟੀਮੀਟਰ ਤਾਂ ਥੋੜਾ ਸਾਈਜ਼ ਵੱਡਾ ਹੋ ਜਾਂਦਾ, ਤਾਂ ਆਪਾਂ 7 ਕੁ ਪੁਆਇੰਟ ਦਾ ਇੱਕ ਬਾਕਸ ਬਣਾਵਾਂਗੇ, ਠੀਕ ਹੈ। ਜਿਵੇਂ ਇਹ ਹਾਫ ਦੀ ਲਾਈਨ ਆ, ਠੀਕ ਹੈ, ਜਿੱਦਾਂ ਇਹ ਹਾਫ ਸੈਂਟੀਮੀਟਰ ਹੋ ਗਿਆ ਨਾ, ਹਾਫ ਸੈਂਟੀਮੀਟਰ ਛੋਟਾ ਰਹਿ ਜਾਏਗਾ ਤੇ 1 ਸੈਂਟੀਮੀਟਰ ਬਾਕਸ ਆ ਜਿਹੜਾ ਥੋੜਾ ਵੱਡਾ ਹੋ ਜਾਏਗਾ। ਤਾਂ ਆਪਾਂ ਥੋੜਾ ਜਿਹਾ ਹਾਫ ਤੋਂ ਵੱਧ ਕਰ ਲਾਂਗੇ, 7 ਕੁ ਪੁਆਇੰਟ ਆਪਾਂ 6 ਤੋਂ 7 ਪੁਆਇੰਟ ਨੇ ਜਿਹੜੇ ਸੈਂਟੀਮੀਟਰ ਦੇ ਆਪਾਂ ਇੱਕ ਬਾਕਸ ਦੇ ਰੱਖਾਂਗੇ, ਠੀਕ ਹੈ। ਤਾਂ ਉਹਦੇ ਨਾਲ ਤੁਹਾਡੀ sindhi booti ਹੈ ਜਿਹੜੀ ਪਰਫੈਕਟ ਬਣੂਗੀ, ਠੀਕ ਹੈ ਜੀ। ਤੇ ਅੱਜ ਜਿਹੜਾ ਆਪਾਂ ਥ੍ਰੈਡ ਯੂਜ਼ ਕਰ ਰਹੇ ਹਾਂ ਉਹ ਰੰਗੋਲੀ ਦਾ ਯੂਜ਼ ਕਰ ਰਹੇ ਹਾਂ, ਮਜੈਂਟਾ ਕਲਰ, ਠੀਕ ਹੈ। 5 ਰੁਪਏ ਦੀ ਗੁੱਟੀ ਆਉਂਦੀ ਹੈ ਇਹ, ਆਮ ਕਿਸੇ ਵੀ ਦੁਕਾਨ ਤੋਂ ਮਿਲ ਜਾਵੇਗੀ। ਤਾਂ ਇਹਦੇ ਲਈ ਹੁਣ ਆਪਾਂ ਇੱਕ ਬਾਕਸ ਬਣਾਉਣਾ। ਆਪਾਂ ਵੈਸੇ 6 ਪੁਆਇੰਟ ਦਾ ਬਾਕਸ ਨਹੀਂ ਬਣਾਵਾਂਗੇ, 6 ਜਾਂ 7 ਦਾ, ਆਪਾਂ ਸਿੰਪਲੀ ਇੱਕ ਬਾਕਸ ਬਣਾਵਾਂਗੇ, ਥੋੜਾ ਵੱਡਾ ਸਾਈਜ਼ ਰੱਖਾਂਗੇ ਤਾਂ ਕਿ ਤੁਹਾਨੂੰ ਦਿਖ ਜਾਵੇ, ਠੀਕ ਹੈ। ਕਿਉਂਕਿ ਪਰਫੈਕਟ ਸਾਈਜ਼ ਦਾ ਜੇ ਆਪਾਂ ਬਾਕਸ ਬਣਾਵਾਂਗੇ ਤਾਂ ਉਹ ਬਹੁਤ ਛੋਟਾ ਰਹਿ ਜਾਊਗਾ, ਮਤਲਬ ਤੁਹਾਨੂੰ ਪ੍ਰੋਬਲਮ ਆਵੇਗੀ ਕਿ ਧਾਗਾ ਕਿੱਥੋਂ ਕੱਢਿਆ, ਕਿੱਥੇ ਜਾ ਰਿਹਾ ਹੈਗਾ, ਠੀਕ ਹੈ। ਤਾਂ ਇਸ ਲਈ ਆਪਾਂ ਨਾਰਮਲੀ ਇੱਕ ਥੋੜਾ ਜਿਹਾ ਵੱਡੇ ਸਾਈਜ਼ ਦਾ ਬਾਕਸ ਬਣਾ ਲਵਾਂਗੇ ਤਾਂ ਕਿ ਤੁਹਾਨੂੰ ਸਮਝ ਆ ਜਾਵੇ, ਠੀਕ ਹੈ ਜੀ। ਇੱਦਾਂ ਆਪਾਂ ਮਾਰਕਰ ਨਾਲ ਸਿੰਪਲੀ ਬਾਕਸ ਬਣਾ ਲਿਆ ਇੱਕ, ਤੇ ਇਹਦੇ ਕੋਨੇ ਆਪਾਂ ਥੋੜੇ ਥੋੜੇ ਤੋਂ ਇੱਕ ਇੱਕ ਪੁਆਇੰਟ ਬਾਹਰ ਨੂੰ ਕੱਢ ਦਿਆਂਗੇ। ਇਹ ਸਿਰਫ ਇਸ ਲਈ ਹੈ ਤਾਂ ਕਿ ਤੁਹਾਨੂੰ ਸਮਝ ਆਵੇ ਕਿ ਸੂਈ ਨੀਚੇ ਕਿੱਥੋਂ ਦੀ ਜਾਣੀ ਹੈ ਤੇ ਉੱਪਰ ਕਿੱਥੋਂ ਦੀ ਆਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇਹ ਬਾਕਸ ਬਣਾ ਲਿਆ, ਠੀਕ ਹੈ, ਨਾਰਮਲੀ ਬਣਾਇਆ, ਵੈਸੇ ਇਹ ਜ਼ਿਆਦਾ ਵੱਡਾ ਵੀ ਨਹੀਂ ਹੈ ਤੇ ਪਰਫੈਕਟ ਸਾਈਜ਼ ਵੀ ਨਹੀਂ ਹੈਗਾ। ਤਾਂ ਆਪਾਂ ਇਹਦੇ ਚਾਰ ਕੋਨੇ ਨੇ ਨਾ, ਚਾਰਾਂ ਕੋਨਿਆਂ ਤੋਂ ਆਪਾਂ ਕਿਸੇ ਵੀ ਪੁਆਇੰਟ ਤੋਂ ਸੂਈ ਕੱਢ ਸਕਦੇ ਹਾਂ, ਠੀਕ ਹੈ। ਇਹਦਾ ਕੋਈ ਇਹ ਸਾਈਜ਼ ਨਹੀਂ ਹੈ ਕਿ ਜਾਂ ਇਹ ਤਰੀਕਾ ਨਹੀਂ ਹੈ ਕਿ ਸੂਈ ਇਸ ਕੋਨੇ ਤੋਂ ਕੱਢਣੀ ਹੈ ਜਾਂ ਇਸ ਕੋਨੇ ਤੋਂ ਕੱਢਣੀ ਹੈ ਜਾਂ ਕਿਹੜੇ ਤੋਂ ਕੱਢਣੀ ਹੈ। ਇੱਕ ਵਾਰੀ ਸੂਈ ਤੁਸੀਂ ਜਿੱਥੋਂ ਤੁਹਾਨੂੰ ਕੰਫਰਟੇਬਲ ਲੱਗਦਾ ਤੁਸੀਂ ਉਸ ਕੋਨੇ ਤੋਂ ਕੱਢ ਲੈਣੀ ਹੈ। ਤਾਂ ਹੁਣ ਆਪਾਂ ਨਾਲ ਨਾਲ 1 2 ਪੁਆਇੰਟ ਵੀ ਲਿਖਦੇ ਜਾਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਕਿੱਥੋਂ ਕਿੱਥੇ ਜਾਣਾ ਆਪਾਂ। ਜਿਵੇਂ ਮੰਨ ਲਓ ਆਪਾਂ ਇੱਥੇ 1 ਲਿਖ ਲਿਆ, ਠੀਕ ਹੈ। ਤਾਂ ਇਹ ਸਿਰਾ ਆਪਣਾ 1 ਹੋ ਜੂ। ਦੋ ਸਿਰੇ ਬਣ ਰਹੇ ਨੇ ਬਾਕਸ ਦੇ, ਹਰੇਕ ਕੋਨੇ ਦੇ ਚਾਰ ਕੋਨੇ ਨੇ, ਇੱਕ ਕੋਨੇ ਦੇ ਦੋ ਬਾਕਸ ਬਣ ਰਹੇ ਆ। ਤਾਂ ਇਟ ਮੀਨ ਆਪਣੇ ਕੋਲੇ 8 ਟੋਟਲ 8 ਬਾਕਸ, ਕੋਨੇ ਦੇ 8 ਪੁਆਇੰਟ ਨੇ ਜਿਹੜੇ ਬਣਨਗੇ, ਜਿੱਥੋਂ ਆਪਣਾ ਸੂਈ ਦਾ ਜਿਹੜਾ ਚੱਕ ਦੱਬ ਕਹਿ ਲਓ ਜਾਂ ਸੂਈ ਉੱਪਰ ਆਏਗੀ ਜਾਂ ਨੀਚੇ ਜਾਏਗੀ। ਹੁਣ ਆਪਣਾ 1 ਨੰਬਰ ਪੁਆਇੰਟ ਹੈ ਇੱਥੋਂ। ਜ਼ਰੂਰੀ ਨਹੀਂ ਤੁਸੀਂ ਇੱਕ ਇਹ ਮੰਨਣਾ, ਜਿਹੜਾ ਮਰਜ਼ੀ ਪੁਆਇੰਟ ਆ ਜਿਹੜਾ ਤੁਸੀਂ 1 ਨੰਬਰ ਪੁਆਇੰਟ ਮੰਨ ਸਕਦੇ ਹੋ। ਹੁਣ ਦੇਖੋ, ਜਦੋਂ ਆਪਾਂ 1 ਨੰਬਰ ਇਹਨੂੰ ਮੰਨ ਲਿਆ, ਉਸ ਤੋਂ ਬਾਅਦ ਨੈਕਸਟ ਸਟੈਪ ਆਪਾਂ ਕੀ ਕਰਨਾ, ਧਾਗੇ ਦੀ ਡਾਇਰੈਕਸ਼ਨ ਦੇਖਣੀ ਆ। ਹੁਣ ਦੇਖੋ, ਧਾਗਾ ਇੱਧਰ ਨੂੰ ਨਹੀਂ ਆ ਸਕਦਾ ਕਿਉਂਕਿ ਆਪਾਂ ਬਾਕਸ ਦੇ ਉੱਪਰ ਉੱਪਰ ਰਹਿਣਾ। ਜਿਹੜਾ ਆਪਾਂ ਬਾਕਸ ਇਹ ਬਣਾ ਲਿਆ, ਇਹਦੇ ਆਪਾਂ ਉੱਪਰ ਉੱਪਰ ਬਗਲਣਾ। ਤਾਂ ਇੱਕ ਪੁਆਇੰਟ ਤੇ ਕੱਢ ਲਿਆ ਤਾਂ ਆਪਣੇ ਆਪ ਇਹਦਾ 2 ਨੰਬਰ ਪੁਆਇੰਟ ਇਹ ਬਣ ਜਾਊਗਾ, ਠੀਕ ਹੈ। ਹੁਣ 1 ਨੰਬਰ ਚਾਹੇ ਤੁਸੀਂ ਇੱਥੇ ਕੱਢ ਲਓ, ਇੱਕ ਇਹਨੂੰ ਮੰਨ ਲਓ, ਚਾਹੇ ਇਹਨੂੰ ਮੰਨ ਲਓ, ਕੋਈ ਦਿੱਕਤ ਨਹੀਂ ਹੈ। ਜਦੋਂ ਆਪਾਂ 1 ਨੰਬਰ ਪੁਆਇੰਟ ਮੰਨ ਲਿਆ, ਇਸ ਕੋਨੇ ਨੂੰ 1 ਨੰਬਰ ਜਿੱਥੋਂ ਸੂਈ ਕੱਢ ਲਈ ਆਪਾਂ, ਤਾਂ 2 ਨੰਬਰ ਪੁਆਇੰਟ ਆਪਾਂ ਨੂੰ ਧਾਗਾ ਆਪਣੇ ਆਪ ਦੱਸੂਗਾ, ਠੀਕ ਹੈ। ਦੇਖੋ, ਇੱਧਰ ਨੂੰ ਨਹੀਂ ਜਾ ਸਕਦਾ, ਉੱਪਰ ਨੂੰ ਜਾਊਗਾ ਤਾਂ ਬਾਹਰ ਹੀ ਚਲਾ ਜਾਏਗਾ, ਠੀਕ ਹੈ, ਹੋਰ ਕਿਸੇ ਪਾਸੇ ਨਹੀਂ ਜਾ ਸਕਦਾ। ਤਾਂ ਧਾਗਾ ਆਪਾਂ ਬਾਕਸ ਦੇ ਉੱਪਰ ਦੀ ਬਗਲਣਾ, ਤਾਂ 2 ਨੰਬਰ ਪੁਆਇੰਟ ਆਪਣਾ ਇਹ ਬਣ ਜਾਏਗਾ, ਠੀਕ ਹੈ ਜੀ। ਤਾਂ 2 ਨੰਬਰ ਪੁਆਇੰਟ ਤੋਂ ਆਪਣੀ ਸੂਈ ਨੀਚੇ ਜਾਵੇਗੀ, ਠੀਕ ਹੈ ਜੀ। ਤਾਂ ਇਹ ਆਪਣੀ ਸੂਈ ਚਲੇਗੀ ਨੀਚੇ, ਤਾਂ ਆਪਣਾ ਬਾਕਸ ਦਾ ਇੱਕ ਸਿਰਾ ਆਪਾਂ ਬਗਲ ਲਿਆ। ਹੁਣ ਜਦੋਂ ਸੂਈ ਇੱਥੋਂ ਤੱਕ ਆਈ ਗਈ ਆ ਤਾਂ ਇਹਦੇ ਸਭ ਤੋਂ ਨੇੜੇ ਪੁਆਇੰਟ ਦੇਖਣਾ ਆਪਾਂ ਕਿਹੜਾ। ਹੁਣ ਇੱਥੋਂ ਇੱਥੇ ਤਾਂ ਨਿਕਲ ਨਹੀਂ ਸਕਦੀ, ਤਾਂ ਇਹਦੇ ਸਭ ਤੋਂ ਨੇੜੇ ਵਾਲਾ ਪੁਆਇੰਟ ਹੈ ਇਹ ਵਾਲਾ ਹੈ, 3 ਨੰਬਰ ਮੰਨ ਲਾਂਗੇ ਇਹਨੂੰ ਆਪਾਂ, ਠੀਕ ਹੈ ਜੀ, 3 ਨੰਬਰ ਪੁਆਇੰਟ। ਹੁਣ ਆਪਾਂ 3 ਨੰਬਰ ਤੋਂ ਸੂਈ ਆ ਜਿਹੜੀ ਬਾਹਰ ਲਿਆਂਦੀ। ਹੁਣ ਜਦੋਂ ਇੱਥੇ ਸੂਈ ਆ ਗਈ, ਠੀਕ ਹੈ, 1 ਤੋਂ 2, ਹੁਣ ਆਪਾਂ ਬਾਕਸ ਬਗਲਣਾ ਹੈ, ਤਾਂ ਬਗਲਣ ਲਈ ਇਹਦੀ ਡਾਇਰੈਕਸ਼ਨ ਦੇਖੋ ਕਿੱਧਰ ਜਾਂਦੀ ਹੈ। ਇੱਧਰ ਨੂੰ ਨਹੀਂ ਜਾ ਸਕਦੀ ਕਿਉਂਕਿ ਆਪਾਂ ਆਲਰੇਡੀ ਬਗਲ ਚੁੱਕੇ ਹਾਂ। ਇੱਧਰ ਨੂੰ ਬਾਹਰ ਨਿਕਲ ਜਾਏਗੀ, ਉੱਪਰ ਨੂੰ ਬਾਹਰ ਨਿਕਲ ਜਾਏਗੀ, ਤਾਂ ਆਪਣੀ ਸਹੀ ਆਊਗੀ ਇੱਥੇ, ਠੀਕ ਹੈ। ਧਾਗਾ ਇਹ ਆਪਣਾ ਆਪਣੇ ਆਪ ਆਪਾਂ ਨੂੰ ਦੱਸੇਗਾ ਕਿ ਇੱਥੇ ਲੈ ਕੇ ਆਉਣਾ। ਤਾਂ ਇਹ ਆਪਣਾ ਫਿਰ ਕੀ ਕੀ ਬਣ ਜਾਊਗਾ, 4 ਨੰਬਰ ਪੁਆਇੰਟ, ਠੀਕ ਹੈ। 4 ਤੋਂ ਆਪਾਂ ਧਾਗਾ ਨੀਚੇ ਲੈ ਜਾਂਗੇ। ਹੁਣ ਆਪਾਂ 4 ਤੇ ਲਿਆਏ, 4 ਦੇ ਸਭ ਤੋਂ ਨੇੜੇ ਦੇਖਣਾ ਕਿਹੜਾ ਪੁਆਇੰਟ ਹੈ, ਤਾਂ ਹਰੇਕ ਕਾਰਨਰ ਦੇ ਦੋ ਦੋ ਸਿਰੇ ਬਣਦੇ ਨੇ ਆਪਣੇ ਕੋਲੇ, ਤਾਂ ਇਹਦੇ ਨਾਲ ਹੀ ਆਪਣਾ 5 ਨੰਬਰ ਪੁਆਇੰਟ ਬਣ ਜਾਏਗਾ, ਠੀਕ ਹੈ। ਅੱਜ ਆਪਾਂ ਸਿੰਗਲ ਬਾਕਸ ਬਣਾਵਾਂਗੇ, ਦੋ ਪਾਰਟ ਬਣਾ ਲੈਂਦੇ ਆਪਾਂ ਵੀਡੀਓ ਤੇ ਤਾਂ ਕਿ ਜ਼ਿਆਦਾ ਲੰਬੀ ਨਾ ਹੋਵੇ ਤੇ ਤੁਹਾਨੂੰ ਸਮਝ ਵੀ ਆ ਜਾਵੇ। ਅੱਜ ਆਪਾਂ ਸਿੰਗਲ ਬਾਕਸ ਬਣਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜੇ 4 ਜਾਂ 5 ਬਾਕਸ ਮਿਲ ਕੇ ਜਿਹੜੇ ਬੂਟੀ ਬਣਦੀ ਆ ਆਪਾਂ ਉਹ ਬਣਾਵਾਂਗੇ, ਠੀਕ ਹੈ ਜੀ। ਹੁਣ ਆਪਣਾ ਇੱਥੇ ਆ ਗਿਆ ਧਾਗਾ 5 ਨੰਬਰ ਪੁਆਇੰਟ ਤੇ। ਹੁਣ ਦੇਖੋ ਇੱਧਰ ਨੂੰ ਜਾ ਨਹੀਂ ਸਕਦਾ, ਬਾਹਰ ਨਿਕਲ ਗਿਆ। ਉੱਪਰ ਨੂੰ ਨਹੀਂ ਜਾ ਸਕਦਾ ਕਿਉਂਕਿ ਉੱਪਰ ਨੂੰ ਆਪਾਂ ਆਲਰੇਡੀ ਬਗਲ ਚੁੱਕੇ ਹਾਂ, ਠੀਕ ਹੈ। ਤਾਂ ਆਪਣੇ ਕੋਲ ਕਿਹੜੀ ਡਾਇਰੈਕਸ਼ਨ ਰਹਿ ਗਈ? ਇਹ ਵਾਲੀ ਰਹਿ ਗਈ। ਜਦੋਂ ਆਪਾਂ ਇੱਕ ਵਾਰੀ ਬਾਕਸ ਬਣਾ ਲਿਆ ਨਾ ਇਹ ਵਾਲਾ, ਤਾਂ ਉਹਦੇ ਧਾਗੇ ਦੀ ਡਾਇਰੈਕਸ਼ਨ ਉਹਦੇ ਵੱਲ ਨੂੰ ਹੀ ਰੱਖਣੀ ਹੈ। ਤਾਂ ਹੁਣ ਆਪਣਾ ਪੁਆਇੰਟ ਆ ਜਿਹੜਾ 5 ਤੋਂ ਸਿੱਧਾ ਥ੍ਰੈਡ ਇਸ ਸਾਈਡ ਨੂੰ ਜਾ ਰਿਹਾ, ਠੀਕ ਹੈ। ਤਾਂ ਇਹ ਆਪਣਾ ਹੋ ਗਿਆ 6 ਨੰਬਰ ਪੁਆਇੰਟ, ਠੀਕ ਹੈ ਜੀ। ਆਪਾਂ ਹੁਣ 6 ਨੰਬਰ ਪੁਆਇੰਟ ਤੋਂ ਸੂਈ ਆ ਜਿਹੜੀ ਨੀਚੇ ਲੈ ਜਾਂਗੇ। ਤਾਂ ਹੁਣ ਆਪਾਂ ਨੈਕਸਟ ਸਟੈਪ ਕੀ ਕਰਨਾ, 6 ਨੰਬਰ ਤੋਂ ਸਭ ਤੋਂ ਨੇੜੇ ਦਾ ਪੁਆਇੰਟ ਦੇਖਣਾ ਕਿਹੜਾ, ਤਾਂ ਆਪਣਾ ਇਹ ਪੁਆਇੰਟ ਸਭ ਤੋਂ ਨੇੜੇ ਆ, ਇਹਨੂੰ ਆਪਾਂ 7 ਨੰਬਰ ਪੁਆਇੰਟ ਬਣਾ ਲਾਂਗੇ, ਠੀਕ ਹੈ। ਹੁਣ ਆਪਣੀ ਸੂਈ ਆ ਜਿਹੜੀ 7 ਨੰਬਰ ਪੁਆਇੰਟ ਤੋਂ ਆਪਾਂ ਉੱਪਰ ਕੱਢ ਲੈਣੀ ਆ। ਹੁਣ ਦੇਖੋ 7 ਨੰਬਰ ਪੁਆਇੰਟ ਤੋਂ ਉੱਪਰ ਆ ਗਈ, ਠੀਕ ਹੈ। ਹੁਣ ਆਪਾਂ ਲੈ ਕੇ ਜਾਣੀ ਆ ਨੈਕਸਟ, ਇੱਕ ਹੀ ਰਹਿ ਗਿਆ ਆਪਣਾ ਸਿਰਾ, ਤਾਂ ਆਪਣੀ ਡਾਇਰੈਕਸ਼ਨ ਧਾਗੇ ਦੀ ਇਹ ਵਾਲੀ ਬਣ ਜੂ। ਦੇਖੋ ਬਾਕਸ ਬਣ ਰਿਹਾ ਨਾ, ਇਹ ਇੱਧਰ ਵੀ ਨਹੀਂ ਜਾ ਸਕਦਾ, ਇੱਧਰ ਵੀ ਨਹੀਂ ਜਾ ਸਕਦਾ, ਇੱਧਰ ਵੀ ਨਹੀਂ ਜਾ ਸਕਦਾ, ਕਿਸੇ ਪਾਸੇ ਨੂੰ ਨਹੀਂ ਜਾ ਸਕਦਾ। ਚਾਰੇ ਪਾਸੇ ਬਗਲ ਕੇ ਦੇਖ ਲਓ ਤੁਸੀਂ, ਸਿਰਫ ਇੱਕ ਪਾਸੇ ਜਾਊਗਾ, ਆਹ ਵਾਲੇ ਸਾਈਡ। ਇਹ ਹੋ ਗਿਆ 8 ਨੰਬਰ ਪੁਆਇੰਟ, ਠੀਕ ਹੈ। ਹੁਣ ਇੱਥੇ ਇੱਕ ਚੀਜ਼ ਦੀ ਤੁਸੀਂ ਧਿਆਨ ਰੱਖਣਾ, ਇੱਕ ਚੀਜ਼ ਦਾ, ਉਹ ਕੀ ਹੈ? ਦੇਖੋ ਜਦੋਂ ਆਪਾਂ ਇੱਥੋਂ ਥ੍ਰੈਡ ਇੱਥੇ ਲੈ ਗਏ, ਇੱਥੋਂ ਇੱਥੇ ਲਿਆਏ, ਇੱਥੋਂ ਇੱਥੋਂ ਲਿਆਏ 6 ਨੰਬਰ ਪੁਆਇੰਟ ਤੱਕ, ਜਦੋਂ ਇੱਥੋਂ ਲਿਆਏ ਆ ਤਾਂ ਆਹ ਥ੍ਰੈਡ ਉੱਪਰ ਆ, ਠੀਕ ਹੈ, ਆਹ ਥ੍ਰੈਡ ਨੀਚੇ ਆ, ਮਤਲਬ ਇੱਕ ਨੀਚੇ ਆ ਇੱਕ ਉੱਪਰ ਆ। ਜਦੋਂ ਆਪਾਂ ਇਸ ਕੋਨੇ ਤੋਂ ਬਗਲਿਆ ਤਾਂ ਆਹ ਵਾਲਾ ਨੀਚੇ ਰਹਿ ਗਿਆ ਤੇ ਆਹ ਵਾਲਾ ਉੱਪਰ ਆ ਗਿਆ। ਤਾਂ ਹੁਣ ਜਦੋਂ ਆਪਾਂ ਇੱਥੇ ਸੂਈ ਕੱਢਾਂਗੇ ਤਾਂ ਇਹ ਦੋਨੇ ਦੱਬੇ ਜਾਣਗੇ ਨਾ, ਇਹ ਦੋ ਸਿਰੇ ਰਹਿ ਗਏ ਜਿਹੜੇ ਹੈਗੇ ਨੇ ਆਪਣੇ। ਜਦੋਂ ਆਪਾਂ 8 ਨੰਬਰ ਪੁਆਇੰਟ ਤੋਂ ਸੂਈ ਨੀਚੇ ਲੈ ਕੇ ਜਾਵਾਂਗੇ ਤਾਂ ਦੋਨੇ ਸਿਰੇ ਦੱਬੇ ਜਾਣਗੇ। ਤਾਂ ਆਪਾਂ ਇੱਕ ਚੱਕਣਾ ਇੱਕ ਦੱਬਣਾ। ਚੱਕਾਂਗੇ ਕਿਹੜਾ ਹੁਣ? ਹੁਣ ਦੇਖੋ ਆਹ ਵਾਲਾ ਸਿਰਾ ਉੱਪਰ ਆ, ਦੇਖੋ ਆਹ ਵਾਲਾ ਦੱਬਿਆ ਹੋਇਆ, ਇਹਦੇ ਥੱਲੇ ਦੀ ਜਾ ਰਿਹਾ ਨਾ, ਆਹ ਉੱਪਰ ਆ, ਆਹ ਧਾਗਾ ਨੀਚੇ ਆ। ਤਾਂ ਇਟ ਮੀਨ ਜਿਹੜਾ ਨੀਚੇ ਉਹਨੂੰ ਆਪਾਂ ਤਾਹਾਂ ਚੱਕ ਲਾਂਗੇ, ਉਹਦੇ ਨੀਚੇ ਸੂਈ ਲੈ ਜਾਂਗੇ, ਤੇ ਜਿਹੜਾ ਆਹ ਵਾਲਾ ਇਹਨੂੰ ਆਪਾਂ ਦੱਬ ਦਿਆਂਗੇ, ਠੀਕ ਹੈ। ਤਾਂ ਇਹਦੇ ਵਿੱਚ ਦੀ ਹੁੰਦੇ ਹੋਏ ਥੱਲੇ ਦੀ, ਠੀਕ ਹੈ, ਥੱਲੇ ਦੀ ਹੁੰਦੇ ਹੋਏ ਹੁਣ ਆਪਣਾ 8 ਨੰਬਰ ਪੁਆਇੰਟ ਤੋਂ ਆਪਾਂ ਸੂਈ ਨੀਚੇ ਲੈ ਜਾਵਾਂਗੇ।
ਦੇਖੋ, ਇਹ ਆਪਣਾ ਬਾਕਸ ਬਣ ਗਿਆ sindhi booti ਦਾ, ਠੀਕ ਹੈ। 1 ਨੰਬਰ ਤੋਂ ਆਪਾਂ ਸ਼ੁਰੂ ਕੀਤਾ ਸੀ, ਤਾਂ ਉਵੇਂ ਸਾਰਾ ਬਾਕਸ ਘੁੰਮਦਾ ਹੋਇਆ 8 ਨੰਬਰ ਤੇ ਆ ਕੇ ਆਪਣਾ ਕੰਪਲੀਟ ਹੋ ਗਿਆ। ਚਾਰ ਕੋਨੇ ਨੇ, ਚਾਰਾਂ ਕੋਨਿਆਂ ਦੇ ਦੋ ਦੋ ਸਿਰੇ ਨੇ, ਤਾਂ 8 ਸਿਰੇ ਹੋ ਗਏ ਆਪਣੇ ਕੋਲੇ ਤੇ ਅੱਠੇ ਸਿਰੇ ਆਪਾਂ ਬਗਲ ਲਏ ਨੇ, ਠੀਕ ਹੈ ਜੀ। ਇੱਥੋਂ ਤੱਕ ਮੈਨੂੰ ਲੱਗਦਾ ਸਮਝ ਲੱਗ ਗਈ ਹੋਏਗੀ। ਜੇ ਨਹੀਂ ਵੀ ਲੱਗੀ ਤਾਂ ਤੁਸੀਂ ਸਪੀਡ ਹੋਰ ਸਲੋ ਕਰ ਲਓ ਸੈਟਿੰਗ ਦੇ ਵਿੱਚ ਜਾ ਕੇ YouTube ਦੇ, ਤੇ ਦੁਬਾਰਾ ਦੇਖ ਲਿਓ, ਠੀਕ ਹੈ। ਮੈਨੂੰ ਲੱਗਦਾ ਬਿਲਕੁਲ ਆਪਾਂ ਡਿਟੇਲ ਦੇ ਵਿੱਚ ਬਾਕਸ ਬਗਲਿਆ ਏ, ਠੀਕ ਹੈ। 1 ਨੰਬਰ ਪੁਆਇੰਟ, ਜਿਹੜਾ ਮਰਜ਼ੀ ਨੰਬਰ 1 ਨੰਬਰ ਮੰਨ ਲਓ, ਜਿੱਥੋਂ ਮਰਜ਼ੀ ਸੂਈ ਕੱਢ ਲਓ, ਜਿੱਥੋਂ ਤੁਸੀਂ ਕੰਫਰਟੇਬਲ ਹੋ, ਉਹਨੂੰ ਇੱਕ ਮੰਨ ਕੇ ਤੁਹਾਡਾ ਜਿਹੜਾ ਧਾਗਾ ਆਪਣੇ ਆਪ ਜਾਏਗਾ ਦੂਜੇ ਸਿਰੇ ਤੇ, ਠੀਕ ਹੈ। ਫਿਰ ਆਪਾਂ ਨੈਕਸਟ ਸਟੈਪ ਉਹਦੇ ਨੇੜੇ ਸਿਰਾ ਜਿਹੜਾ ਵੀ ਹੋਊਗਾ ਉਹ ਦੇਖਣਾ, ਠੀਕ ਹੈ। ਐਂ ਬਗਲਦੇ ਹੋਏ ਆਪਾਂ ਇੱਥੋਂ ਤੱਕ ਪਹੁੰਚ ਜਾਣਾ। ਬਸ ਲਾਸਟ ਸਟੈਪ ਤੇ ਇਹ ਧਿਆਨ ਰੱਖਣਾ ਕਿ ਜੇ ਆਹ ਆਪਣਾ ਧਾਗਾ ਨੀਚੇ ਆ ਤਾਂ ਆਹ ਆਪਣਾ ਉੱਪਰ ਹੋਣਾ ਚਾਹੀਦਾ। ਨੈਕਸਟ ਸਟੈਪ, ਹੁਣ ਅਗਲਾ ਸਟੈਪ ਇਹ ਹੈ ਕਿ ਹੁਣ ਚਾਰਾਂ ਕੋਨਿਆਂ ਦੇ ਵਿੱਚੋਂ ਕਿਸੇ ਵੀ ਇੱਕ ਕੋਨੇ ਤੇ ਧਾਗਾ ਕੱਢ ਲਓ। ਜ਼ਰੂਰੀ ਨਹੀਂ ਜੇ ਆਪਾਂ ਆਹ 1 ਨੰਬਰ ਮੰਨਿਆ ਤਾਂ ਇਹਦੇ ਕੋਨੇ ਤੋਂ ਹੀ ਕੱਢਣਾ, ਠੀਕ ਹੈ, ਇਹ ਜ਼ਰੂਰੀ ਨਹੀਂ, ਪਰ ਆਪਾਂ ਕੱਢਾਂਗੇ ਉਸੇ ਸਿਰੇ ਤੋਂ। ਇਹਦਾ ਕਾਰਨ ਇਹ ਹੈ ਕਿ ਆਪਣਾ ਧਾਗਾ 8 ਨੰਬਰ ਤੇ ਥੱਲੇ ਗਿਆ ਨਾ, ਤਾਂ ਥੱਲੇ ਆਪਣੀ ਸਫਾਈ ਰਹੂਗੀ, ਠੀਕ ਹੈ ਜੀ। ਤਾਂ ਕੱਪੜੇ ਦਾ ਆਪਣਾ ਹੇਠਲਾ ਪਾਸਾ ਜਿਹੜਾ ਪੁੱਠਾ ਪਾਸਾ ਉਹ ਸਾਫ਼ ਰਹੂਗਾ, ਉੱਥੇ ਧਾਗੇ ਆ ਜਿਹੜੇ ਬਾਹਲੇ ਨਹੀਂ ਕਹਿ ਲਓ ਫੈਲਣਗੇ। ਤਾਂ ਉਹਦੇ ਲਈ ਆਪਾਂ ਕੀ ਕਰਾਂਗੇ, ਇੱਥੋਂ ਥੱਲੇ ਗਈ ਹੈ ਸੂਈ ਤਾਂ ਇੱਥੋਂ ਹੀ ਕੱਢਾਂਗੇ, ਤਾਂ ਆਪਣੇ ਕੋਲ ਸਿਰਫ ਐਡਾ ਜਿਹੜਾ ਤੋਪਾ ਹੋਊਗਾ। ਜੇ ਆਪਾਂ ਇੱਥੋਂ ਇੱਥੇ ਕੱਢ ਲਿਆ ਤਾਂ ਆਪਣੇ ਕੋਲ ਐਡਾ ਤੋਪਾ ਹੋ ਜਾਊਗਾ, ਠੀਕ ਹੈ। ਚਲੋ ਇਹ ਕੋਈ ਵੱਡੀ ਗੱਲ ਨਹੀਂ ਹੈ, ਜਿੱਥੋਂ ਤੁਹਾਨੂੰ ਕੰਫਰਟੇਬਲ ਲੱਗਦਾ ਉਹ ਸਿਰੇ ਤੋਂ ਤੁਸੀਂ ਸੂਈ ਬਾਹਰ ਕੱਢ ਲੈਣੀ ਆ ਹੁਣ, ਠੀਕ ਹੈ। ਜਿਵੇਂ ਹੁਣ ਆਪਾਂ ਇੱਥੋਂ ਹੀ ਕੱਢ ਲਈ ਆਹ ਸਿਰੇ ਤੋਂ, ਠੀਕ ਹੈ। ਹੁਣ ਇੱਥੋਂ ਤੁਸੀਂ ਜਿੱਧਰ ਨੂੰ ਜੀ ਕਰਦਾ ਜਾ ਸਕਦੇ ਹੋ। ਉਹਦਾ ਰੀਜ਼ਨ ਇਹ ਹੈ ਜਾਂ ਉਹਦੇ 'ਚ ਧਿਆਨ ਰੱਖਣ ਵਾਲੀ ਇਹ ਗੱਲ ਆ ਕਿ ਜਦੋਂ ਤੁਸੀਂ ਜਿਹੜੇ ਪਾਸੇ ਨੂੰ ਵੀ ਜਾਓਗੇ ਤਾਂ ਉਹ ਥ੍ਰੈਡ ਤੁਹਾਡਾ ਉੱਪਰ ਹੋਣਾ ਚਾਹੀਦਾ, ਮਤਲਬ ਦੱਬਣਾ ਚਾਹੀਦਾ। ਜਿਵੇਂ ਹੁਣ ਮੰਨ ਲਓ ਆਹ ਆਪਣਾ ਉੱਪਰ ਆ ਨਾ, ਹੁਣ ਦੇਖੋ ਜੇ ਆਪਾਂ ਇੱਧਰ ਨੂੰ ਜਾਂਦੇ ਆ ਮੰਨ ਲਓ, ਠੀਕ ਹੈ, ਮੰਨ ਲਓ ਮੈਂ ਐਂ ਪਾ ਲਿਆ, ਠੀਕ ਹੈ, ਤਾਂ ਇਹ ਕੀ ਹੋਊਗਾ, ਇਹ ਲੈ ਨਿਕਲ ਗਿਆ, ਠੀਕ ਹੈ। ਤਾਂ ਇਹ ਧਿਆਨ ਰੱਖਣ ਵਾਲੀ ਚੀਜ਼ ਹੈ ਕਿ ਜੇ ਤੁਸੀਂ ਜੇ ਤੁਸੀਂ ਤੋਪਾ ਭਰਨਾ ਤਾਂ ਜਿਹੜਾ ਆਹ ਧਾਗਾ ਉੱਪਰ ਹੋਊਗਾ ਤਾਂ ਉਹਦੇ ਉੱਤੋਂ ਦੀ ਲੈ ਕੇ ਜਾਣਾ, ਠੀਕ ਹੈ। ਇੱਧਰ ਲਿਆਉਂਗੇ ਤਾਂ ਆਹ ਉੱਪਰ ਸੈੱਟ ਨਹੀਂ ਆਉਣਾ, ਇੱਧਰ ਨੂੰ ਲਿਆਉਂਗੇ ਸੈੱਟ ਆ ਜੂ, ਪਰ ਚਲੋ ਤੁਸੀਂ ਕਨਫਿਊਜ਼ ਹੋ ਜਾਓਗੇ। ਹੁਣ ਜਿਹੜੇ ਸਿਰੇ ਤੋਂ ਐਂ ਲਾ ਲਓ ਆਪਾਂ ਵੀ ਸ਼ੁਰੂ ਕਰਦੇ ਹਾਂ, ਹੁਣ ਆਪਾਂ ਫਿਲ ਕਰਨੀ ਇਹਨੂੰ। ਜਿੱਥੇ ਸੂਈ ਕੱਢ ਲਈ ਆਪਾਂ 1 ਨੰਬਰ ਪੁਆਇੰਟ ਤੇ ਕੱਢ ਲਈ, ਇੱਥੋਂ ਆਪਾਂ ਦੇਖੋ, ਦਿਖ ਰਿਹਾ ਨਾ, ਆਹ ਧਾਗਾ ਆਪਣਾ ਐ ਦੱਬਿਆ ਜਾਊਗਾ। ਆਹ ਕੋਨੇ ਤੋਂ ਆਪਾਂ ਸੂਈ ਜਿਹੜੀ ਬਾਹਰ ਕੱਢ ਲੈਣੀ ਆ। ਦੇਖਿਓ ਹੁਣ, ਦੇਖੋ ਲੱਗ ਗਿਆ ਪਤਾ। ਇੱਥੋਂ ਸੂਈ ਆਪਾਂ ਆਹ ਸਿਰੇ ਤੋਂ ਕੱਢ ਲਈ ਤਾਂ ਆਹ ਸਿਰੇ ਨੂੰ ਆਪਾਂ ਦੱਬਤਾ, ਆਹ ਧਾਗੇ ਨੂੰ ਆਪਾਂ ਦੱਬਤਾ। ਹੁਣ ਦੇਖੋ ਅੱਗੇ ਕਿੱਧਰ ਨੂੰ ਜਾਣਾ ਆਪਾਂ। ਹੁਣ ਦੇਖੋ ਐ ਨਹੀਂ ਜਾ ਸਕਦਾ, ਠੀਕ ਹੈ, ਕਿਉਂਕਿ ਆਪਾਂ ਵਿੱਚੋਂ ਭਰਨਾ, ਐ ਤਾਂ ਧਾਗਾ ਬਾਹਰ ਹੀ ਰਹਿ ਗਿਆ ਨਾ, ਐਂ ਲੈ ਕੇ ਆਵਾਂਗੇ ਤਾਂ ਧਾਗਾ ਬਾਹਰ ਰਹਿ ਗਿਆ। ਹੁਣ ਜਿੱਥੋਂ ਆਪਾਂ ਸ਼ੁਰੂ ਕੀਤਾ ਉਵੇਂ ਉਵੇਂ ਜਾਵਾਂਗੇ। 1 ਨੰਬਰ ਤੋਂ ਸ਼ੁਰੂ ਕਰ ਲਿਆ ਨਾ, ਹੁਣ ਆਪਾਂ 2 ਨੰਬਰ ਤੇ ਜਾਵਾਂਗੇ। ਦੇਖੋ ਠੀਕ ਹੈ, ਹੁਣ ਆਪਾਂ 2 ਨੰਬਰ ਤੇ ਜਾਵਾਂਗੇ। ਆਹ ਧਾਗਾ ਆਪਣਾ ਨੀਚੇ ਆ, ਦੇਖੋ, ਤਾਂ ਇਹਨੂੰ ਆਪਾਂ ਉੱਪਰ ਚੱਕ ਲਾਂਗੇ। ਦੇਖੋ ਬਣ ਗਿਆ ਨਾ। ਐਂ ਹੁਣ ਆਪਾਂ 2 ਨੰਬਰ ਤੋਂ ਕੱਢ ਲਾਂਗੇ। ਆਹ ਥ੍ਰੈਡ ਆਪਣਾ ਦੇਖੋ ਉੱਪਰ ਹੈ ਨਾ, ਇਹਨੂੰ ਦੱਬ ਦਿਆਂਗੇ। ਇਹਨੂੰ ਆਪਾਂ ਦੇਖੋ ਦੱਬਤਾ, ਦੱਬਿਆ ਗਿਆ। ਹੁਣ ਉਦਾਂ ਹੀ ਫੇਰ ਹੁਣ ਆਪਣੇ ਕੋਲੇ ਆਹ 2 ਬਣ ਗਏ, 2 ਧਾਗੇ ਹੋ ਗਏ ਨਾ। ਹੁਣ ਆਪਾਂ ਇੱਕ ਚੱਕਣਾ ਇੱਕ ਦੱਬਣਾ। ਹੁਣ ਦੇਖੋ ਆਹ ਦੇਖੋ ਪਹਿਲਾਂ ਕਿੱਥੇ ਹੈ, ਇਹ ਨੀਚੇ ਹੈ ਨਾ, ਆਹ ਉੱਪਰ ਆਪਣਾ, ਤਾਂ ਇਹਨੂੰ ਆਪਾਂ ਚੱਕ ਲਾਂਗੇ ਤੇ ਆਹ ਦੱਬਿਆ ਜਾਊਗਾ, ਠੀਕ ਹੈ, ਉਹ ਆਪਣਾ ਧਾਗਾ ਦੱਬਿਆ ਜਾਏਗਾ। 2 ਤੋਂ ਲਏ ਸੀ, ਫਿਰ ਆਪਾਂ 3 ਦੇ ਉੱਤੋਂ ਦੀ ਬਗਲ ਲਿਆ। ਹੁਣ ਆਪਣਾ ਦੇਖੋ ਥ੍ਰੈਡ 4 ਨੰਬਰ ਤੇ ਆਪਣੇ ਆਪ ਜਾਊਗਾ, ਠੀਕ ਹੈ। 4 ਨੰਬਰ ਤੇ ਹੁਣ ਆਪਾਂ ਆਹ ਚੱਕ ਲਿਆ, ਆਪਾਂ ਆਹ ਦੱਬਿਆ ਗਿਆ, ਠੀਕ ਹੈ। ਹੁਣ ਨੈਕਸਟ ਆਪਾਂ 4 ਨੰਬਰ ਤੋਂ ਕੱਢਾਂਗੇ, ਠੀਕ ਹੈ ਜੀ, 4 ਨੰਬਰ ਤੋਂ। ਆ ਲਓ ਜੀ, ਹੁਣ ਫੇਰ ਆਪਣੇ ਕੋਲੇ ਆਹ 2 ਬਣ ਗਈ।
ਹੁਣ ਕੀ ਕਰਨਾ, ਜਿਹੜਾ ਪਹਿਲਾਂ ਪਹਿਲਾਂ ਬਗਲਿਆ ਹੋਇਆ ਆਪਾਂ, ਠੀਕ ਹੈ, ਪਹਿਲਾਂ ਬਾਕਸ ਬਣਾਇਆ, ਉਹਨੂੰ ਚੱਕਣਾ ਬਸ, ਐਂ ਸਿੱਧਾ ਹਿਸਾਬ ਹੀ ਰੱਖ ਲਿਓ। ਜਿਹੜਾ ਆਪਾਂ ਹੁਣ ਬਗਲਿਆ ਨਵਾਂ ਧਾਗਾ, ਇਹਨੂੰ ਦੱਬਣਾਗਾ। ਜਿਹੜਾ ਆਪਣਾ ਪਹਿਲਾਂ ਆਲਰੇਡੀ ਬਗਲਿਆ ਹੋਇਆ, ਉਹਨੂੰ ਆਪਾਂ ਦੱਬਣਾ ਹੈ, ਸੌਰੀ, ਚੱਕਣਾ ਹੈ। ਆ ਲਓ ਜੀ, ਆ ਲਓ ਜੀ, ਇਹਨੂੰ ਚੱਕ ਲਿਆ ਆਪਾਂ ਤੇ ਆਹ ਦੂਸਰਾ ਦੱਬਿਆ ਗਿਆ, ਠੀਕ ਹੈ। ਹੁਣ ਆਪਣਾ ਆ ਗਿਆ 6 ਨੰਬਰ ਪੁਆਇੰਟ। 6 ਨੰਬਰ ਪੁਆਇੰਟ ਤੇ ਵੀ ਆਪਾਂ ਕੀ ਕਰਾਂਗੇ, 6 ਨੰਬਰ ਨੂੰ ਚੱਕ ਲਾਂਗੇ ਇਦਾਂ, ਠੀਕ ਹੈ। ਇਹ ਆਪਣਾ ਆ ਗਿਆ 6 ਨੰਬਰ ਪੁਆਇੰਟ, ਠੀਕ ਹੈ। ਹੁਣ 7 ਨੰਬਰ ਪੁਆਇੰਟ ਤੇ ਕੀ ਕਰਨਾ ਆਪਾਂ, ਉਵੇਂ ਹੀ ਜਿੱਦਾਂ ਪਹਿਲਾ ਥ੍ਰੈਡ ਆ ਜਿਹੜਾ ਆਪਾਂ ਪਹਿਲਾਂ ਬਗਲਿਆ, ਠੀਕ ਹੈ, ਇਹਨੂੰ ਆਪਾਂ ਚੱਕ ਲਾਂਗੇ ਤੇ ਦੂਜੇ ਨੂੰ ਜਿਹੜਾ ਆਪਾਂ ਨਵਾਂ ਬਗਲਿਆ ਉਹਨੂੰ ਦੱਬ ਦਿਆਂਗੇ, ਠੀਕ ਹੈ। ਇਹ ਦੱਬੇ ਗਏ। ਹੁਣ ਕੀ ਕਰਨਾ ਆਪਾਂ ਅੱਗੇ, ਫਿਰ ਆਪਣੇ ਕੋਲ ਦੋ ਨੇ ਨਾ, ਤਾਂ ਆਪਾਂ ਇਹਨੂੰ ਚੱਕ ਲਾਂਗੇ ਇਹਦੇ ਸਿਰੇ ਤੇ ਹੀ, ਜਿੱਥੋਂ ਆਪਾਂ ਪਹਿਲਾਂ ਦੇਖੋ ਇੱਥੋਂ ਤੱਕ ਕੱਢਿਆ ਸੀ ਨਾ, ਇੱਥੇ ਹੀ ਆਪਾਂ ਨੀਚੇ ਲੈ ਜਾਣਾ। ਆਹ ਲਓ ਜੀ, ਇਹ ਆਪਣੀ ਚਲੇ ਗਈ ਨੀਚੇ। ਹੁਣ ਦੇਖੋ ਇਹ ਆਪਣੀ ਬਾਕਸ ਆ ਜਿਹੜਾ ਕੰਪਲੀਟ ਹੋ ਗਿਆ। ਸੈਂਟਰ ਇਹਦਾ ਖਾਲੀ ਇਸ ਕਰਕੇ ਕਿਉਂਕਿ ਮੈਂ ਸਾਈਜ਼ ਇਹਦਾ ਕਾਫੀ ਵੱਡਾ ਰੱਖਿਆ ਸੀ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਧਾਗਾ ਕਿੱਥੋਂ ਚੱਕਣਾ, ਕਿੱਥੇ ਦੱਬਣਾ, ਠੀਕ ਹੈ। ਇਹ ਆਪਣਾ ਬਾਕਸ ਕੰਪਲੀਟ ਹੋ ਗਿਆ, ਠੀਕ ਹੈ। ਇਹ ਨਾ ਸਮਝੋ ਕਿ ਇਦਾਂ ਜਾਂ ਕਿੱਦਾਂ ਬਣ ਗਿਆ। ਮੈਂ ਤੁਹਾਨੂੰ ਛੋਟਾ ਬਾਕਸ ਵੀ ਬਣਾ ਕੇ ਦਿਖਾ ਦਿੰਨੀ ਹਾਂ। ਇਹਦੇ ਨਾਲ ਹੀ ਆਪਾਂ 6-6 ਪੁਆਇੰਟ ਦੇ ਇਹਦੇ ਹਿਸਾਬ ਨਾਲ ਆਪਾਂ 6-6 ਪੁਆਇੰਟ ਦਾ ਜਾਂ 7 ਪੁਆਇੰਟ ਦਾ ਇੱਕ ਬਾਕਸ ਹੋਰ ਬਣਾ ਲੈਂਦੇ ਆ। ਤੇ ਇਹ ਦੇਖੋ ਆਪਾਂ ਇਹੀ ਬਾਕਸ ਆ ਜਿਹੜਾ ਸਾਈਜ਼ ਛੋਟਾ ਕਰਕੇ ਬਣਾਇਆ, ਠੀਕ ਹੈ, ਮੈਂ ਫਟਾਫਟ ਬਣਾਤਾ। ਤਾਂ ਇਹ ਦੇਖੋ ਸਾਰਾ ਫਿਲ ਹੋਇਆ, ਪੂਰਾ ਗੁੰਦਮਾ ਬਾਕਸ ਆ ਜਿਹੜਾ ਬਣਿਆ। ਤਾਂ ਇਹੀ ਚੀਜ਼ ਨੂੰ ਤੁਸੀਂ ਜਦੋਂ ਸਾਈਜ਼ ਛੋਟਾ ਕਰਕੇ ਬਣਾਉਂਗੇ ਤਾਂ ਇਹ ਚੀਜ਼ ਤੁਹਾਡੀ ਬਣ ਕੇ ਨਿਕਲੂਗੀ, ਠੀਕ ਹੈ। ਤਾਂ ਤੁਸੀਂ ਇਹਨੂੰ ਟਰਾਈ ਕਰੋ, ਠੀਕ ਹੈ। ਸਟਾਰਟਿੰਗ ਦੇ ਵਿੱਚ ਤੁਸੀਂ ਵੀ ਬਾਕਸ ਆ ਜਿਹੜਾ ਥੋੜਾ ਵੱਡਾ ਸਾਈਜ਼ ਰੱਖ ਲਿਓ, ਫਿਰ ਤੁਹਾਨੂੰ ਦਿੱਕਤ ਨਹੀਂ ਆਊਗੀ। ਜੇ ਆਪਾਂ ਐਦਾਂ ਛੋਟਾ ਪਹਿਲੇ ਸਟਾਰਟਿੰਗ 'ਚ ਹੀ ਛੋਟਾ ਬਾਕਸ ਬਣਾਵਾਂਗੇ ਤਾਂ ਸਾਡਾ ਜਿਹੜਾ ਥ੍ਰੈਡ ਆ ਉਹ ਸਾਨੂੰ ਕੱਢਣ ਵਿੱਚ, ਚੱਕ ਦੱਬ ਕਰਨ ਵਿੱਚ, ਜਿਵੇਂ ਆਪਾਂ ਆਹ ਚੀਜ਼ ਕੀਤੀ ਸੀ ਨਾ, ਇਹਨੂੰ ਚੱਕ ਲਓ, ਇਹਨੂੰ ਦੱਬ ਲਓ, ਠੀਕ ਹੈ, ਇਹਨੂੰ ਚੱਕ ਲਓ, ਇਹਨੂੰ ਦੱਬ ਲਓ, ਤਾਂ ਇਹਦੇ 'ਚ ਤੁਹਾਨੂੰ ਦਿੱਕਤ ਆਊਗੀ ਸਟਾਰਟਿੰਗ 'ਚ। ਜਦੋਂ ਤੁਹਾਨੂੰ ਪਾਉਣੀ ਆ ਗਈ ਬੂਟੀ ਤਾਂ ਫਿਰ ਤਾਂ ਜਿਵੇਂ ਮਰਜ਼ੀ ਕਰੀ ਜਾਓ, ਫਿਰ ਕੋਈ ਆਹ ਇੱਕ ਦੋ ਦਿਨ ਲਿਖਣ ਦੀ ਵੀ ਨਹੀਂ ਲੋੜ ਹੈਗੀ, ਠੀਕ ਹੈ, ਇਹਦੀ ਵੀ ਜ਼ਰੂਰਤ ਨਹੀਂ। ਫਿਰ ਤਾਂ ਤੁਸੀਂ ਜਿਹੜੇ ਮਰਜ਼ੀ ਕੋਨੇ ਨੂੰ ਇੱਕ ਮੰਨ ਲਓ, ਜਿੱਧਰ ਨੂੰ ਮਰਜ਼ੀ ਥ੍ਰੈਡ ਘੁਮਾ ਲਓ, ਠੀਕ ਹੈ, ਜਿੱਧਰੋਂ ਮਰਜ਼ੀ ਬਾਕਸ ਭਰਨਾ ਸ਼ੁਰੂ ਕਰ ਦਿਓ, ਕੋਈ ਚੱਕਰ ਨਹੀਂ। ਬਸ ਆਪਣੀ ਬੂਟੀ ਦਾ ਆਪਾਂ ਨੂੰ ਹਿਸਾਬ ਆਉਣਾ ਚਾਹੀਦਾ ਕਿ ਬਣੂਗੀ ਕਿੱਦਾਂ, ਠੀਕ ਹੈ। ਟਾਂਕੇ ਨੂੰ ਸਮਝਿਓ ਤੁਸੀਂ, ਧਾਗੇ ਦੀ ਡਾਇਰੈਕਸ਼ਨ ਦੇਖਿਓ, ਧਾਗਾ ਤੁਹਾਨੂੰ ਕਿੱਧਰ ਨੂੰ ਲੈ ਕੇ ਜਾਂਦਾ। ਜਦੋਂ ਇੱਕ ਪੁਆਇੰਟ, ਇੱਕ ਨੰਬਰ ਪੁਆਇੰਟ ਮੰਨ ਲਿਆ ਤੁਸੀਂ, ਤਾਂ ਉਸ ਤੋਂ ਬਾਅਦ ਇਹ ਆਪਣੇ ਆਪ ਤੁਹਾਨੂੰ ਨੈਕਸਟ ਪੁਆਇੰਟ ਤੇ ਲੈ ਕੇ ਜਾਊਗੀ, ਠੀਕ ਹੈ। ਥ੍ਰੈਡ ਤੁਹਾਡਾ ਆਪਣੇ ਆਪ ਤੁਹਾਨੂੰ ਡਾਇਰੈਕਸ਼ਨ ਦੇਵੇਗਾ ਕਿ 1 ਤੋਂ 2 ਇਹ ਬਣੂਗਾ, 2 ਤੋਂ 3 ਉਹਦੇ ਨਾਲ ਵਾਲਾ ਬਣੂਗਾ, 3 ਤੋਂ 4 ਇਹ ਬਣੂਗਾ, ਠੀਕ ਹੈ। ਤਾਂ ਤੁਸੀਂ ਇਹਨੂੰ ਟਰਾਈ ਕਰਿਓ। ਜੇ ਹਲੇ ਵੀ, ਵੈਸੇ ਤਾਂ ਮੈਂ ਬਹੁਤ ਸਲੋ ਬਣਾਈ ਆ, ਪਰ ਜੇ ਹਜੇ ਵੀ ਤੁਹਾਨੂੰ ਲੱਗਦਾ ਕਿ ਤੇਜ਼ ਹੈ, ਤਾਂ ਤੁਸੀਂ ਵੀਡੀਓ ਦੇ ਉੱਪਰ ਇੱਕ ਸੈਟਿੰਗ ਦਾ ਬਟਨ ਦਿੱਤਾ ਹੁੰਦਾ, ਉਹਦੇ 'ਚ ਜਾ ਕੇ ਸਪੀਡ ਆ ਜਿਹੜੀ ਉਹ ਘੱਟ ਕਰ ਲਿਓ, ਠੀਕ ਹੈ। ਤਾਂ ਉਹਦੇ ਨਾਲ ਤੁਹਾਨੂੰ ਆਸਾਨੀ ਹੋ ਜਾਏਗੀ ਸਮਝਣ ਵਿੱਚ। ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਇਹਦੇ 'ਚ ਔਖਾ ਕੰਮ ਹੈਗਾ ਜਾਂ ਮੈਂ ਕੋਈ ਕਾਹਲੀ ਕੀਤੀ ਆ ਬਣਾਉਣ 'ਚ। ਆਪਾਂ ਬਹੁਤ ਡਿਟੇਲ ਦੇ ਵਿੱਚ ਬਣਾਈ ਹੈ ਇਹ। ਤਾਂ ਆਪਾਂ ਨੈਕਸਟ ਪਾਰਟ ਦੇ ਵਿੱਚ ਹੁਣ ਇਹੀ 4-5 ਬਾਕਸ ਮਿਲ ਕੇ ਜਿਹੜੀ sindhi booti ਆਪਣੀ ਵੱਡੀ ਬਣਦੀ ਹੈ ਕਹਿ ਲਓ, ਤਾਂ ਇਸੇ ਨੂੰ ਆਪਾਂ ਇਸੇ ਟਾਂਕੇ ਦੇ ਨਾਲ ਉਹ ਬਣਦੀ ਹੈ, ਠੀਕ ਹੈ। ਬਸ ਇਹ ਹੈ ਕਿ ਇਹ ਇੱਕ ਬਾਕਸ ਬਣਾਇਆ ਆਪਾਂ, ਤਾਂ ਉਹ ਪੰਜ ਬਾਕਸ ਇੱਕ ਸੈਂਟਰ ਦੇ ਵਿੱਚ ਹੋ ਜਾਂਦਾ ਤੇ ਚਾਰ ਆਸੇ-ਪਾਸੇ ਹੋ ਜਾਂਦੇ ਨੇ। ਤਾਂ ਉਹ ਆਪਾਂ ਨੈਕਸਟ ਪਾਰਟ ਦੇ ਵਿੱਚ ਬਣਾਵਾਂਗੇ। ਤੁਸੀਂ ਇੱਕ ਵਾਰੀ ਇਹ ਸਿੱਖ ਲਓ, ਠੀਕ ਹੈ। ਫਿਰ ਉਦੋਂ ਤੱਕ ਆਪਾਂ ਨੈਕਸਟ ਪਾਰਟ ਆ ਜਿਹੜਾ ਇਹਦਾ ਤਿਆਰ ਕਰਦੇ ਹਾਂ। ਤਾਂ I hope ਤੁਹਾਨੂੰ ਸਮਝ ਆ ਗਈ ਹੋਵੇਗੀ, ਠੀਕ ਹੈ। ਬਹੁਤ ਸਲੋ ਸਲੋ ਆਪਾਂ ਕੀਤੀ ਆ ਆਰਾਮ ਦੇ ਨਾਲ। ਤਾਂ ਤੁਸੀਂ ਇਹਨੂੰ ਟਰਾਈ ਕਰੋ, ਸਿੱਖੋ, ਵਾਰ-ਵਾਰ ਵੀਡੀਓ ਨੂੰ ਦੇਖੋ, ਸਪੀਡ ਘੱਟ ਕਰਕੇ ਦੇਖੋ, ਠੀਕ ਹੈ। ਤਾਂ ਇਹਨੂੰ ਫਿਰ ਆਪਾਂ ਟਰਾਈ ਕਰਦੇ ਹਾਂ ਨੈਕਸਟ ਪਾਰਟ ਦੇ ਵਿੱਚ ਵੱਡੀ ਬੂਟੀ। ਤਾਂ ਇਹ ਛੋਟੀ ਬੂਟੀ ਤੁਸੀਂ ਇੱਕ ਵਾਰੀ ਸਿੱਖ ਲਓ। ਚਲੋ ਮਿਲਦੇ ਹਾਂ ਜੀ ਫਿਰ ਨੈਕਸਟ ਪਾਰਟ ਦੇ ਵਿੱਚ, ਤਦ ਤੱਕ ਬਾਏ ਬਾਏ।